ਦੋਸਤੋ, ਮੈਂ ਖੜ੍ਹਾ ਪਿੰਡ ਲੱਖੂਵਾਲ ਦੇ ਵਿੱਚ, ਅਜਨਾਲੇ 'ਚ ਪਿੰਡ ਪੈਂਦਾ, ਜਿੱਥੇ ਪਾਣੀ ਆਇਆ ਸੀਗਾ, ਫਸਲਾਂ ਡੁੱਬ ਗਈਆਂ ਸੀ। ਤੁਹਾਡੇ ਸਾਹਮਣੇ ਹੀ ਪੰਪ ਲਾ ਕੇ ਜਿਹੜਾ ਹੁਣ ਪਾਣੀ ਕੱਢਿਆ ਜਾ ਰਿਹਾ ਵਾ ਔਰ ਇਹਦੇ ਨਾਲ ਨਾਲ ਇੱਕ ਦੋ ਪਿੰਡ ਜਿਹੜੇ ਆ ਰੋਜ਼ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਅੱਜ ਵੀ ਉੱਥੋਂ ਪਹਿਲਾਂ ਫੀਡ ਤੇ ਜਿਹੜਾ ਚੌਕਰ ਸੀਗਾ ਲਦਾ ਕੇ ਭੇਜਿਆ ਗਿਆ, ਰਾਸ਼ਨ ਜਿਹੜਾ ਲਦਾ ਕੇ ਭੇਜਿਆ ਗਿਆ। ਉਸ ਤੋਂ ਬਾਅਦ ਆ ਮੈਂ ਲੱਖੂਵਾਲ ਦੇ ਵਿੱਚ ਆਇਆ, ਆ ਤੁਹਾਡੇ ਸਾਹਮਣੇ ਹੀ ਨੇ ਸਾਰੇ ਹਾਲਾਤ। ਔਰ ਅਸੀਂ ਇੱਕ ਜਿਹੜੀ ਨਵੀਂ ਮੁਹਿੰਮ ਦਾ ਆਗਾਜ਼ ਕੀਤਾ ਸੀਗਾ ਕਿ ਜਿਨ੍ਹਾਂ ਲੋਕਾਂ ਦੀ ਪੈਲੀ 5 ਕਿੱਲੇ ਤੋਂ ਥੱਲੇ ਆ, 1-2 ਕਿੱਲੇ ਆ, ਜਿਨ੍ਹਾਂ ਨੇ ਬਾਕੀ ਪੈਲੀ ਠੇਕੇ ਤੇ ਲਈ ਹੋਈ ਆ, ਉਹ ਸਾਰੀ ਜਿਹੜੀ ਫਸਲ ਮਰ ਚੁੱਕੀ ਹੈ, ਕਮ ਸੇ ਕਮ ਉਹਨਾਂ ਦੀ ਜਿਹੜਾ ਬਿਜਾਈ ਦਾ ਕੰਮ ਆ, ਉਹਦਾ ਖਰਚਾ ਜਿਹੜਾ ਚੁੱਕ ਲਿਆ ਜਾਵੇ, ਉਹਦਾ ਉਹ ਬੰਦੋਬਸਤ ਕਰ ਦਿੱਤਾ ਜਾਵੇ। ਔਰ ਅੱਜ ਵੀ ਪਿੰਡ 'ਚ ਆ ਕੇ ਲਿਸਟ ਬਣਾਈ ਹੈ, ਮੇਰੇ ਖਿਆਲ 50-60 ਕਿੱਲਿਆਂ ਦੀ ਅਜੇ ਇਹਨਾਂ ਸਾਨੂੰ ਲਿਸਟ ਦਿੱਤੀ ਹੈ। ਹੋਰ ਜੋ ਇਹਨਾਂ ਦੇ ਦਿਮਾਗ 'ਚ ਆਊਗਾ ਜਾਂ ਜੋ ਧਿਆਨ 'ਚ ਆਊਗਾ, ਉਹ ਦੱਸ ਦਿੱਤਾ ਜਾਊਗਾ। ਔਰ ਉਹ ਪਹਿਲੀ ਜਿਹੜੀ ਜ਼ਿੰਮੇਵਾਰੀ ਕਰਨ ਧਵਨ ਉਹਨਾਂ ਦੀ ਟੀਮ ਨੇ ਲਈ ਸੀ ਵੀ 250 ਕਿੱਲੇ ਤੱਕ ਸਾਡੀ ਜ਼ਿੰਮੇਵਾਰੀ। ਔਰ ਇਸ ਮੁਹਿੰਮ ਨੂੰ ਮੈਨੂੰ ਲੱਗਦਾ ਵੀ ਇਹ ਪਹਿਲ ਅਸੀਂ ਕੀਤੀ ਸੀ, ਇਹਨੂੰ ਹੁਲਾਰਾ ਮਿਲਣਾ ਸ਼ੁਰੂ ਹੋ ਗਿਆ। ਹੁਣੇ ਬੈਠੇ ਬੈਠੇ ਮੈਨੂੰ ਲਵਪ੍ਰੀਤ ਨੇ ਇੰਗਲੈਂਡ ਤੋਂ, ਉਹਨਾਂ ਦਾ ਫੋਨ ਆਇਆ ਕਿ ਵਾਕਿਆ ਹੀ ਛੋਟੇ ਕਿਸਾਨਾਂ ਦਾ ਸਾਥ ਦੇਣਾ ਚਾਹੀਦਾ ਵਾ, ਬਹੁਤ ਮੁਸ਼ਕਲਾਂ ਨੇ ਜਿਹੜੀਆਂ ਧਿਆਨ ਦੇ ਵਿੱਚ ਆ ਰਹੀਆਂ ਨੇ। ਉਹਨਾਂ ਨੇ ਮੈਨੂੰ ਹੁਣੇ ਫੋਨ ਦੇ ਉੱਤੇ ਕਿਹਾ ਕਿ ਭਾਜੀ, 1 ਲੱਖ ਰੁਪਈਏ ਤੱਕ ਦੀ ਬਿਜਾਈ ਜਿਹੜੀ ਉਹ ਮੇਰੇ ਇਕੱਲੇ ਵੱਲੋਂ ਕੀਤੀ ਜਾਵੇ, ਮਤਲਬ ਉਹਦੇ ਵਿੱਚ ਜੇ 25-30 ਕਿੱਲੇ ਜੋ ਵੀ ਮਤਲਬ ਬੀਜਿਆ ਜਾਊਗਾ, ਉਹ ਸਮਾਨ ਦਾ ਬੰਦੋਬਸਤ ਜਿਹੜਾ ਉਹ ਕਰਕੇ ਦਿੱਤਾ ਜਾਊਗਾ। ਔਰ ਮੈਂ ਅੱਗੇ ਇੱਕ ਗੱਲ ਕਹੀ ਸੀ ਕਿ ਅਸੀਂ ਉਸ ਚੱਕਰ 'ਚ ਨਹੀਂ ਪੈਂਦੇ ਕਿ ਜਿਹੜਾ ਸਮਾਨ ਆਪ ਖਰੀਦਿਆ ਜਾਵੇ, ਉਹਦੇ ਵਿੱਚ ਲੋਕ ਪਤਾ ਨਹੀਂ ਸਾਡੇ ਤੇ ਮੁੜ ਕੇ ਕੱਲ੍ਹ ਨੂੰ ਕੁਝ ਕਹਿਣਾ ਸ਼ੁਰੂ ਕਰ ਦੇਣਗੇ। ਗੱਲ ਨਾ ਕਿਸੇ ਦੀ ਸੁਣੀ ਆ ਨਾ ਸੁਣਨੀ ਆ। ਉਹਦੇ ਲਈ ਵੀ ਪਿੰਡ ਦੇ ਨੌਜਵਾਨ ਨੇ ਆ, ਜਸਪ੍ਰੀਤ ਹੈ, ਵਜ਼ੀਰ ਸੋਹਣੀ ਨੇ, ਮੈਂ ਇਹਨਾਂ ਨੂੰ ਕਿਹਾ ਜੀ ਜਿਹੜੀ ਦੁਕਾਨ ਤੋਂ ਸਮਾਨ ਆਉਣਾ, ਜਿੱਥੋਂ ਬੀਜ ਆਉਣਾ, ਜਿੱਥੋਂ ਤੁਹਾਡਾ ਉਹ ਡਾਇਆ ਆਉਣੀ ਹੈ, ਡੀਜ਼ਲ ਦਾ ਤੇ ਚਲੋ ਇੱਕੋ ਹੀ ਰੇਟ ਹੈ, ਤੁਸੀਂ ਉਹ ਸਾਰਾ ਸਮਾਨ ਜਿੱਥੋਂ ਲੈਣਾ ਵਾ ਆਪਣੀ ਮਰਜ਼ੀ ਦੇ ਨਾਲ ਲੈ ਲਿਓ, ਕਿਉਂਕਿ ਅਸੀਂ ਬੀਜ ਲੈਣ ਲਈ ਵੀ ਨਹੀਂ ਕਹਿ ਸਕਦੇ। ਕੱਲ੍ਹ ਨੂੰ ਰੱਬ ਨਾ ਕਰੇ ਵੀ ਪ੍ਰਮਾਤਮਾ ਕਰੇ ਫਸਲਾਂ ਬਹੁਤ ਹੋਣ, ਕੋਈ ਊਣਤਾਈ ਹੋ ਜਾਏ ਤੇ ਅਸੀਂ ਵੀ ਮੁੜ ਕੇ ਉਹ ਜਾਅਲੀ ਬੀਜਾਂ ਵਾਲੇ ਕੰਮ 'ਚ ਘਿਰੇ ਰਹੀਏ, ਉਹ ਚੱਕਰ 'ਚ ਅਸੀਂ ਪੈਣਾ ਨਹੀਂ ਹੈਗਾ। ਮੈਂ ਇਹਨਾਂ ਨੂੰ ਬੇਨਤੀ ਕੀਤੀ ਆ ਵੀ ਜਿੱਥੋਂ ਤੁਸੀਂ ਸਮਾਨ ਲੈਣਾ, ਜਿੰਨੀ ਸਾਨੂੰ ਤੁਸੀਂ ਲਿਸਟ ਦਿੱਤੀ ਹੈ, ਜਿਹੜੀ ਦੁਕਾਨ ਤੋਂ ਸਮਾਨ ਲੈਣਾ, ਉੱਥੇ ਅਸੀਂ ਪੇਮੈਂਟ ਜਿਹੜੀ ਆ ਉਹ ਕਰਨ ਧਵਨ ਤੇ ਉਹਨਾਂ ਦੀ ਟੀਮ ਤੋਂ ਕਰਾ ਦਾਂਗੇ। ਲਵਪ੍ਰੀਤ ਹੋਣਾਂ ਦਾ ਫੋਨ ਆ ਗਿਆ। ਇਸ ਤੋਂ ਬਾਅਦ ਮੈਂ ਦੂਜੀ ਚੀਜ਼ ਫਿਰ ਕਹਿਣਾ ਕਿ ਬਹੁਤ ਸਾਰੇ ਫੋਨ ਮੈਨੂੰ ਆਏ ਸੀ ਜਦੋਂ ਪਾਣੀ ਬਹੁਤ ਉੱਤੇ ਸੀਗਾ ਕਿ ਮੈਂ ਹਰ ਬੰਦੇ ਨੂੰ ਰੋਕਿਆ ਸੀ ਕਿ ਪੈਸੇ ਨਾ ਭੇਜੋ, ਸਾਡੀ ਕੋਈ ਇਹੋ ਜਿਹੀ ਸੰਸਥਾ ਨਹੀਂ ਵੀ ਅਸੀਂ ਪੈਸੇ ਪਵਾ ਲਈਏ, ਮੁੜ ਕੇ ਕਿਸੇ ਨੂੰ ਦੱਸੀਏ ਨਾ। ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਹੱਥੀਂ ਸੇਵਾ ਕੀਤੀ ਜਾਵੇ। ਹੁਣ ਵੀ ਮੈਂ ਲਵਪ੍ਰੀਤ ਹੋਣਾਂ ਨੂੰ ਕਿਹਾ, ਆਂਹਦੇ ਮੇਰਾ ਬਿਆਸ ਦੇ ਲਾਗੇ ਪਿੰਡ ਆ, ਮੈਂ ਕਿਹਾ ਜੀ ਫਿਰ ਆਪਦੇ ਪਰਿਵਾਰ ਚੋਂ ਕੋਈ ਨਾ ਕੋਈ ਜੀਅ ਭੇਜ ਦਿਓ, ਤੁਹਾਡੇ ਹੱਥੀਂ ਪੇਮੈਂਟ ਕਰਾ ਦਾਂਗੇ, ਸੇਵਾ ਤੁਹਾਡੇ ਪਰਿਵਾਰ ਵੱਲੋਂ ਲੈ ਲਈ ਜਾਊਗੀ। ਜਿਨ੍ਹਾਂ ਜਿਨ੍ਹਾਂ ਦੇ ਮੈਨੂੰ ਫੋਨ ਆਏ ਸੀ, ਉਹਨਾਂ ਨੂੰ ਮੈਂ ਰੀਕਾਲ ਦੁਬਾਰਾ ਜ਼ਰੂਰ ਕਰੂੰਗਾ, ਦੁਬਾਰਾ ਜਿਹੜੀ ਉਹ ਤਾਜ਼ਾ ਕਰਾਉਣ ਦੀ ਯਾਦ ਜਿਹੜੀ ਉਹ ਕੋਸ਼ਿਸ਼ ਕਰੂੰਗਾ ਕਿ ਤੁਸੀਂ ਸੇਵਾ ਜੇ ਨਹੀਂ ਦਿੱਤੀ, ਹੁਣ ਜਿੱਥੇ ਜਿੱਥੇ ਪੈਲੀ ਬੀਜਣੀ ਆ ਜਾਂ ਕਿਸੇ ਦੇ ਘਰ ਬਹੁਤ ਖਸਤਾ ਹਾਲਤ 'ਚ ਨੇ, ਉਹ ਰਹਿਣ ਦੇ ਕਾਬਿਲ ਹੀ ਨਹੀਂ ਰਹੇ, ਉੱਥੇ ਉੱਥੇ ਜਿਹੜੀ ਸੇਵਾ ਹੁਣ ਨਿਭਾਈ ਜਾਵੇ ਤਾਂ ਜੋ ਤੁਹਾਡੀ ਸੇਵਾ ਜਿਹੜੀ ਉਹ ਯੋਗ ਥਾਂ ਦੇ ਉੱਤੇ ਲੱਗ ਜਾਵੇ। ਔਰ ਦੂਜੀ ਚੀਜ਼ ਹੈ, ਅਸੀਂ ਰਾਸ਼ਨ ਜਿਹੜਾ ਵੰਡਣਾ ਉਹ ਹੁਣ ਤੋਂ ਅੱਜ ਤੋਂ 3 ਦਿਨ ਪਹਿਲਾਂ ਦਾ ਬੰਦ ਕਰ ਦਿੱਤਾ। ਸਿਰਫ ਉੱਥੇ ਦੇਈਦਾ ਜਿਹਦਾ ਘਰ ਬਣਨਾ ਹੋਵੇ, ਉਹਨੂੰ 2-3 ਮਹੀਨੇ ਦਾ ਦੇ ਦਈਦਾ ਵੀ ਤੇਰੇ ਦਿਮਾਗ ਤੇ ਕੋਈ ਬੋਝ ਹੀ ਨਾ ਰਵੇ। ਬਾਬਾ ਜੀ ਆਏ ਨੇ ਲੱਖੂਵਾਲ ਤੋਂ, ਗੁਰਦੁਆਰੇ ਤੋਂ। ਸਾਡੇ ਕੋਲ ਜਿਹੜਾ ਰਾਸ਼ਨ ਪਿਆ, ਅਸੀਂ ਇਹਨਾਂ ਨੂੰ ਕਿਹਾ ਜੀ ਗੁਰਦੁਆਰੇ ਸੰਗਰਾਂਦ ਵਾਲੇ ਦਿਨ ਤੁਸੀਂ ਲੰਗਰ ਲਾ ਲਿਓ, ਉਹ ਸਮਾਨ ਜਿਹੜੀ ਰਸਦ ਹੈ ਤੁਹਾਨੂੰ ਉੱਥੋਂ ਡੰਪ ਦੇ ਵਿੱਚੋਂ ਚੁਕਾ ਦਿੱਤੀ ਜਾਂਦੀ ਹੈ, ਕਿਉਂਕਿ ਵੰਡਣ ਵਾਲਾ ਜੇ ਕਿਸੇ ਨੂੰ ਦੇਣਾ ਪਿਆ 2-3 ਮਹੀਨੇ ਦਾ ਰਾਸ਼ਨ ਤੇ ਚਲੋ ਪ੍ਰਮਾਤਮਾ ਦੀ ਬੜੀ ਕਿਰਪਾ, ਅਸੀਂ ਉਹ ਕੋਲੋਂ ਜਿਹੜਾ ਉਹ ਕਰ ਲਿਆ ਕਰਾਂਗੇ। ਇਸ ਤਰੀਕੇ ਜਿੰਨੀ ਵੀ ਸੇਵਾ ਪਿੰਡ ਪਿੰਡ ਜਾ ਕੇ ਸਾਡੇ ਕੋਲ ਨਿਭਾਈ ਜਾ ਰਹੀ ਹੈ, ਜਿਸ ਤਰੀਕੇ ਵੀ ਸਾਡੇ ਕੋਲੋਂ ਸਾਥ ਦਿੱਤਾ ਜਾ ਰਿਹਾ ਵਾ, ਉੱਥੇ ਉੱਥੇ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਆਹ ਮਤਲਬ ਤੁਹਾਡੇ ਸਾਹਮਣੇ, ਅਸੀਂ ਤੇ ਇਹ ਵੀ ਕਹਿੰਦੇ ਵੀ ਜੇ ਕਿਸੇ ਕੋਲ ਪੰਪ ਨਹੀਂ, ਟਰੈਕਟਰ ਨਹੀਂ, ਅਸੀਂ ਕਿਸੇ ਨੂੰ ਸੇਵਾ ਲਾਵਾਂਗੇ, ਡੀਜ਼ਲ ਦੀ ਜੇ ਸੇਵਾ ਚਾਹੀਦੀ ਆ ਤੇ ਉਹ ਕਰ ਦਿਆਂਗੇ। ਜਿੱਥੇ ਜਿੱਥੇ ਵੀ ਛੋਟੇ ਕਿਸਾਨਾਂ ਦੀਆਂ ਮੁਸ਼ਕਲਾਂ ਨੇ, ਕਿਉਂਕਿ ਅੱਗੇ ਹੀ ਆਪਾਂ ਹਾਲਾਤ ਵੇਖਦੇ ਰਹੇ ਹਾਂ ਕਿਸਾਨ ਅੰਦੋਲਨ ਦੇ ਵਿੱਚ ਕਿੰਨੀਆਂ ਖੁਦਕੁਸ਼ੀਆਂ ਨੇ, ਕਿੰਨੇ ਵੈਸੇ ਮਤਲਬ ਛੋਟੇ ਕਿਸਾਨ ਜਿਹੜੇ ਮਤਲਬ ਉਹ ਮੌਤ ਦੀ ਭੇਂਟ ਚੜ੍ਹ ਗਏ ਨੇ। ਕਮ ਸੇ ਕਮ ਛੋਟੇ ਕਿਸਾਨਾਂ ਨੂੰ ਬਚਾਇਆ ਜਾਵੇ। ਉਹ ਮਤਲਬ ਉਹਨਾਂ ਦਾ ਹੀ ਦਿੱਤਾ ਖਾਂਦੇ ਆ ਯਾਰ, ਉਹ ਉਗਾਉਂਦੇ ਨੇ ਤੇ ਅਸੀਂ ਖਾਂਦੇ ਆ। ਪਰ ਮੈਂ ਫਿਰ ਵੀ ਇੱਕ ਗੱਲ ਕਹਿਣੀ ਚਾਹੁੰਦਾ ਵਾਂ, ਸਾਡੇ ਵੱਲੋਂ ਜਿਹੜੀ ਸੇਵਾ ਵਾ ਉਹ 29 ਤਰੀਕ ਤੋਂ ਨਿਰੰਤਰ ਜਾਰੀ, ਅੱਜ 16ਵਾਂ ਦਿਨ ਆ। ਮੈਂ ਆ, ਗੁਰਪ੍ਰਤਾਪ ਟਿੱਕਾ, ਪਹਿਲੇ ਦਿਨ ਤੋਂ ਹੀ ਅਸੀਂ ਮਤਲਬ ਲੱਗੇ ਆ ਸਾਰੇ ਜਾਣੇ। ਜਿੱਥੇ ਜਿੱਥੇ ਹੋਰ ਵੀ ਮੁਸ਼ਕਲਾਂ ਹੋਣਗੀਆਂ, ਜਿੱਥੇ ਜਿੱਥੇ ਵੀ ਸਾਡੇ ਧਿਆਨ 'ਚ ਹੋਣਗੀਆਂ, ਉਹਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕੀਤੀ ਜਾਊਗੀ। ਉਹਨਾਂ ਦੇ ਵਿੱਚ ਜਿੰਨਾ ਕੁ ਅਸੀਂ ਸਹਾਈ ਹੋ ਸਕਦੇ ਹਾਂ, ਜਿਵੇਂ 250 ਕਿੱਲੇ ਦੀ ਜ਼ਿੰਮੇਵਾਰੀ ਲਈ ਸੀ, ਅੱਜ 25 ਦੀ ਹੋਰ ਕਿਸੇ ਨੇ ਲੈ ਲਈ, ਹੋਰ ਬਹੁਤ ਸਾਰੇ ਲੋਕ ਨੇ। ਅਸੀਂ ਦੂਜੇ ਜਿਹੜੇ ਨੰਬਰ ਆਏ ਸੀਗੇ ਉਹਨਾਂ ਨੂੰ ਵੀ ਫੋਨ ਕਰਕੇ ਦੱਸ ਦਿਆਂਗੇ ਵੀ ਆਹ ਨਵੀਂ ਮੁਹਿੰਮ ਹੈ, ਘਰ ਬਣਾਉਣ ਦੇ ਨਾਲ ਨਾਲ ਇਹ ਵੀ ਜ਼ਰੂਰਤਾਂ ਬਹੁਤ ਜ਼ਿਆਦੀਆਂ ਜ਼ਰੂਰੀ ਨੇ, ਵੀ ਠੇਕੇ ਤੇ ਲੈ ਕੇ ਫਸਲ ਮਰ ਗਈ, ਪਿਛਲੇ ਪਾਸੇ ਠੇਕਾ ਸਾਰਾ ਦੇ ਚੁੱਕੇ ਨੇ, ਅੱਗੋਂ ਦਿਮਾਗ ਦੇ ਉੱਤੇ ਬੋਝ ਆ ਵੀ ਕਰਜ਼ਾ ਚੁੱਕ ਕੇ ਜ਼ਰੂਰ ਬੀਜਣੀ ਹੈ। ਇੰਨਾ ਕੁ ਸਹਾਈ ਹੋ ਜਾਇਆ ਜਾਵੇ, ਇੰਨਾ ਕੁ ਇਹਨਾਂ ਦਾ ਸਾਥ ਦੇ ਦਿੱਤਾ ਜਾਵੇ। ਜਿੱਥੋਂ ਤੱਕ ਵੀ ਸਾਡੇ ਕੋਲ ਸੇਵਾ ਨਿਭਾਈ ਗਈ, ਅਸੀਂ ਮਤਲਬ ਜਿੰਨਾ ਚਿਰ ਵੀ, ਮੈਂ ਫਿਰ ਕਿਹਾ, ਪਹਿਲੇ ਦਿਨ ਕਿਹਾ ਸੀਗਾ ਕਿ ਜਿੰਨਾ ਚਿਰ ਇਲਾਕੇ ਦੇ ਲੋਕ ਨਹੀਂ ਨਾ ਕਹਿਣਗੇ ਵੀ ਭਾਈ ਜਾਓ ਹੁਣ ਸਭ ਕੁਝ ਠੀਕ ਹੋ ਗਿਆ, ਉਦਣ ਹੀ ਜਾਵਾਂਗੇ, ਨਹੀਂ ਤੇ ਰੂਟੀਨ ਦੇ ਵਿੱਚ ਰੋਜ਼ ਹੀ ਆਈਦਾ ਵਾ। ਸੋ ਰੋਜ਼ ਹੀ ਕੁਛ ਨਾ ਕੁਛ ਨਵੀਆਂ ਮੁਸ਼ਕਲਾਂ ਜਿਹੜੀਆਂ ਸਾਹਮਣੇ ਆਉਂਦੀਆਂ ਔਰ ਤੁਹਾਡੇ ਸਾਹਮਣੇ ਰੱਖ ਦਈਦੀਆਂ ਨੇ। ਜਿੱਥੇ ਕਿਤੇ ਵੀ ਯੋਗਦਾਨ ਤੁਹਾਡੇ ਸਹਿਯੋਗ ਦੇ ਨਾਲ ਜਿਹੜੇ ਦੇਣ ਵਾਲੇ ਆ, ਕੱਲ੍ਹ ਵੀ ਇੱਕ ਬੱਚਾ ਵਿਚਾਰਾ ਮਤਲਬ ਪਰਿਵਾਰ ਸੀਗਾ ਤੇ ਜਿੱਥੇ 2 ਲੱਖ ਰੁਪਈਏ ਦੀ ਸੇਵਾ ਬਾਹਰੋਂ ਨਿਭਾਈ ਸੀ ਸੈਕਰਾਮੈਂਟੋ ਗੁਰਦੁਆਰੇ ਤੋਂ, ਗੁਰੂ ਮਾਨੋ ਗ੍ਰੰਥ ਤੋਂ ਉਹਨਾਂ ਨੇ ਭੇਜੀ ਸੀਗੀ। ਇਸ ਤਰੀਕੇ ਜਿੱਥੇ ਜਿੱਥੇ ਵੀ ਚਲੋ ਦੇਣ ਵਾਲੇ ਵੀ ਰਾਜੀ ਰਹਿਣ ਤੇ ਜਿਨ੍ਹਾਂ ਨੂੰ ਉਹ ਦਿੰਦੇ ਆ ਪਰਮਾਤਮਾ ਉਹਨਾਂ ਨੂੰ ਵੀ ਤਰੱਕੀਆਂ ਬਖਸ਼ੇ। ਅਸੀਂ ਜਿੰਨਾ ਕੁ ਚਿਰ ਹੈਗੇ ਆ ਜਾਂ ਜਿੰਨਾ ਚਿਰ ਸਾਡੇ ਮਨ ਦੇ ਵਿੱਚ ਸਾਨੂੰ ਲੱਗਦਾ ਵੀ ਅਜੇ ਮਾਹੌਲ ਠੀਕ ਨਹੀਂ ਹੋਇਆ, ਓਨਾ ਚਿਰ ਇੱਥੇ ਸੇਵਾ ਨਿਭਾਉਂਦੇ ਰਵਾਂਗੇ। ਧੰਨਵਾਦ।
ਇੱਕ 2.5 ਕਿੱਲੇ ਠੇਕੇ ਤੇ।
15 ਫੀਟ ਜੇ ਤੁਹਾਡੀ ਲੱਦ ਲਓ। ਹਾਂਜੀ। ਤੇ ਚੌਕਰ ਵੀ ਲੱਦ ਲਓ ਜੀ। ਬਾਬਾ ਜੀ, ਸਮਾਨ ਜਾਂ ਤੇ ਮੰਗਾ ਲਿਓ ਜਾਂ ਤੁਹਾਨੂੰ ਭੇਜ ਦਾਂਗੇ ਕੱਲ੍ਹ ਤੱਕ।